ਇਹ actress ਹੋਈ ਭਿਆਨਕ ਹਾਦਸੇ ਦਾ ਸ਼ਿਕਾਰ, ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਪੋਸਟ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ dainiksavera। ਅੱਜ ਗੱਲ ਕਰਾਂਗੇ ਟੀਵੀ ਜਗਤ ਦੀ ਫੇਮਸ actress kashmirashah ਦੇ ਬਾਰੇ, ਜੋ ਕਿ ਅਕਸਰ ਆਪਣੀ ਪਰਸਨਲ ਜ਼ਿੰਦਗੀ ਤੋਂ ਲੈ ਕੇ ਪ੍ਰੋਫੈਸ਼ਨਲ ਜ਼ਿੰਦਗੀ ਤੇ ਨਾਲ ਦੀ ਨਾਲ ਆਪਣੀ ਸਟੇਟਮੈਂਟਸ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਹਾਲ ਹੀ ਦੇ ਵਿੱਚ actress ਇੱਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਦੇ ਵਿੱਚ actress ਬੁਰੀ ਤਰ੍ਹਾਂ ਜ਼ਖਮੀ ਹੋ ਗਈ। Actress ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਇਸ ਦੀ ਜਾਣਕਾਰੀ ਦਿੱਤੀ ਗਈ, ਜਿਸ ਦੇ ਵਿੱਚ ਫੈਨਸ ਵੀ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਸੀ ਕਿ actress ਹਾਦਸੇ ਦਾ ਸ਼ਿਕਾਰ ਹੋ ਗਈ ਹੈ। Actress ਦੇ ਵੱਲੋਂ ਪੋਸਟ ਸਾਂਝੀ ਕੀਤੀ ਗਈ, ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਸੀ। kashmirashah ਹਾਲ ਹੀ ਦੇ ਵਿੱਚ ਇੱਕ ਖਤਰਨਾਕ ਹਾਦਸੇ ਦਾ ਸ਼ਿਕਾਰ ਹੋਈ ਹੈ। Actress ਨੇ ਇਸ ਹਾਦਸੇ ਦੀ ਝਲਕ ਵੀ ਦਿਖਾਈ ਹੈ, ਜਿਸ ਦੇ ਵਿੱਚ ਖੂਨ ਨਾਲ ਲਥਪਥ ਕੱਪੜੇ ਦਿਖਾਈ ਦੇ ਰਹੇ ਨੇ। ਅਦਾਕਾਰਾ kashmirashah ਦਾ ਭਿਆਨਕ ਹਾਦਸਾ ਹੋਇਆ, ਜਿਸ ਕਾਰਨ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਈ ਹੈ। ਸੋਸ਼ਲ ਮੀਡੀਆ ਉੱਤੇ ਪੋਸਟ ਸ਼ੇਅਰ ਕਰਦੇ ਹੋਏ actress ਨੇ ਲਿਖਿਆ, ਮੈਨੂੰ ਬਚਾਉਣ ਲਈ ਰੱਬ ਦਾ ਧੰਨਵਾਦ। ਬਹੁਤ ਹੀ ਅਜੀਬ ਹਾਦਸਾ, ਕੁਝ ਵੱਡਾ ਹੋਣ ਵਾਲਾ ਸੀ ਪਰ ਇਹ ਸੱਟ ਚੋਂ ਨਿਕਲ ਗਿਆ। ਹਰ ਰੋਜ਼ ਇਹ ਪਲ ਵਿੱਚ ਜੀਓ ਅਤੇ ਇਸ ਦੇ ਵਾਪਸ ਆਉਣ ਦੀ ਉਡੀਕ ਨਾ ਕਰੋ। ਅੱਜ ਮੈਂ ਆਪਣੇ ਪਰਿਵਾਰ ਨੂੰ ਬਹੁਤ ਯਾਦ ਕਰ ਰਹੀ ਹਾਂ। ਅਜਿਹੇ 'ਚ ਫੈਨਸ kashmirashah ਲਈ ਕਾਫੀ ਪਰੇਸ਼ਾਨ ਵੀ ਹੋ ਰਹੇ ਸਨ। ਹਰ ਕੋਈ actress ਦੀ ਸਿਹਤਯਾਬੀ ਲਈ ਕਿਰਪਾ ਔਰ ਪ੍ਰਾਰਥਨਾ ਕਰ ਰਿਹਾ ਸੀ। ਅਸੀਂ ਉਮੀਦ ਕਰਦੇ ਹਾਂ ਕਸ਼ਮੀਰਾ ਜਲਦ ਤੋਂ ਜਲਦ ਠੀਕ ਹੋ ਜਾਵੋ। ਕਸ਼ਮੀਰਾ ਨੇ ਇਸ ਪੋਸਟ ਦੇ ਪ੍ਰਤੀ ਕ੍ਰਿਸ਼ਨਾ ਅਭਿਸ਼ੇਕ ਨੇ ਵੀ ਭਗਵਾਨ ਦਾ ਧੰਨਵਾਦ ਕੀਤਾ। ਪੋਸਟ ਉੱਤੇ ਕਮੈਂਟ ਕਰਦੇ ਹੋਏ bollywood actress ਪੂਜਾ ਭੱਟ ਨੇ ਲਿਖਿਆ, ਹੇ ਗੋਡ, ਆਖਿਰਕਾਰ ਕੀ ਹੋਇਆ? Actress ਦੇ ਨਾਲ ਨਾਲ ਹੋਰ ਵੀ ਕਈ ਟੀਵੀ ਜਗਤ ਤੇ Bollywood ਸੈਲਬਸ ਜੋ ਆ kashmirashah ਦੀ ਅ, ਸਿਹਤਯਾਬੀ ਦੇ ਲਈ ਹਾਲਚਾਲ ਪੁੱਛਦੇ ਹੋਏ ਨਜ਼ਰ ਆਏ। ਕਸ਼ਮੀਰਾ ਤੋਂ ਪਹਿਲਾਂ Govinda ਵੀ ਮੁਸੀਬਤ 'ਚ ਘਿਰੇ ਹੋਏ ਸਨ। ਪਿਛਲੇ ਮਹੀਨੇ ਐਕਟਰ ਦੀ ਲੱਤ 'ਚ ਗੋਲੀ ਲੱਗਣ ਕਾਰਨ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਸੀ ਤੇ ਇਸ ਵਾਰ kashmirashah ਨੂੰ ਵੀ ਉਹਨਾਂ ਦਾ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਉਹਨਾਂ ਨੂੰ ਵੀ ਐਡਮਿਟ ਕਰਵਾਉਣਾ ਪਿਆ ਤੇ actress ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਪੋਸਟ ਸ਼ੇਅਰ ਕੀਤੀ ਗਈ ਹੈ। ਤਾਂ ਦੱਸ ਦਈਏ ਕਿ kashmirashah ਟੀਵੀ ਜਗਤ ਦੀ ਫੇਮਸ actress ਹੈ। ਉਹ ਅਕਸਰ ਆਪਣੇ ਪਤੀ ਦੇ ਨਾਲ ਵੀ ਸੋਸ਼ਲ ਮੀਡੀਆ ਉੱਤੇ ਛਾਏ ਰਹਿੰਦੇ ਆ ਤੇ ਕੁਝ ਟਾਈਮ ਪਹਿਲਾਂ ਹੀ ਉਹਨਾਂ ਨੂੰ ਕੁਕਿੰਗ ਸ਼ੋਅ ਦੇ ਵਿੱਚ ਵੇਖਿਆ ਗਿਆ ਸੀਗਾ, ਜਿੱਥੇ ਉਹਨਾਂ ਦੀ ਕੈਮਿਸਟਰੀ ਉਹਨਾਂ ਦੇ ਪਤੀ ਦੇ ਨਾਲ ਹਰ ਕਿਸੇ ਦੇ ਵੱਲੋਂ ਖੂਬ ਪਸੰਦ ਕੀਤੀ ਗਈ ਸੀ।